ਨਾਲ ਇੱਧਰ ਇੱਧਰ ਹੈ, ਬਸ ਬਸ। ਪਾ ਨਾ, ਹੱਥ ਨਾ ਰੱਖੋ ਜੀ ਉੱਪਰ।
ਆਪਣਾ ਹੋ ਜਾਂਦਾ।
ਆਮ ਆਦਮੀ ਪਾਰਟੀ ਦੇ ਆਗੂਆਂ ਉੱਪਰ ਟਰਾਲੀ ਚੋਰੀ ਦਾ ਬੜਾ ਦੋਸ਼ ਲੱਗਿਆ। ਨਾਭਾ ਵੀ ਪੰਕਜ ਪੱਪੂ ਦੇ ਉੱਪਰ ਪਰਚਾ ਦਰਜ ਹੋ ਗਿਆ, ਲੇਕਿਨ ਗ੍ਰਿਫਤਾਰ ਨਹੀਂ ਕਰ ਰਹੇ। ਅੱਜ ਧਰਨਾ ਸੀ ਕਿਸਾਨਾਂ ਵੱਲੋਂ, ਕੀ ਲੱਗਦਾ?
ਦੇਖੋ, ਇਹ ਪੰਜਾਬ ਦੀ ਤਰਾਸਦੀ ਹੈ ਕਿ ਉਹ ਪਾਰਟੀ ਪੰਜਾਬ ਤੇ ਰਾਜ ਕਰ ਰਹੀ ਹੈ ਜਿਹੜੀ ਕਹਿੰਦੀ ਸੀ ਅਸੀਂ ਧਰਨੇ ਪ੍ਰਦਰਸ਼ਨਾਂ ਚੋਂ ਨਿਕਲੇ, ਤੇ ਸਭ ਤੋਂ ਵੱਡਾ ਧੋਖਾ ਇਹਨਾਂ ਨੇ ਧਰਨੇ ਉੱਤੇ ਬੈਠੇ ਕਿਸਾਨ ਦੇ ਨਾਲ ਕੀਤਾ, ਜਿੱਥੇ ਰਾਤ ਨੂੰ ਧੱਕੇ ਦੇ ਨਾਲ ਕੇਂਦਰ ਸਰਕਾਰ ਨਾਲ ਮਿਲ ਕੇ ਨਾਲੇ ਤਾਂ ਕਿਸਾਨਾਂ ਦਾ ਧਰਨਾ ਚੁਕਾਇਆ ਔਰ ਉਸ ਤੋਂ ਬਾਅਦ ਜਿਹੜਾ ਕਿਸਾਨਾਂ ਦਾ ਸਾਜੋ ਸਮਾਨ ਸੀ ਉਹ ਵੀ ਚੋਰੀ ਕਰਕੇ ਲੈ ਕੇ ਗਏ। ਪਹਿਲਾਂ ਘਨੌਰ ਦੇ ਵਿੱਚ ਉੱਥੋਂ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਇਲਜ਼ਾਮ ਲੱਗੇ ਕਿ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਕੀਤੀਆਂ, ਤੇ ਹੁਣ ਨਾਭਾ ਦੇ ਵਿੱਚ ਜਿਹੜੇ ਨਗਰ ਕੌਂਸਲ ਦੇ ਪੱਪੂ ਜੀ ਪ੍ਰਧਾਨ ਹੈ, ਇਹ ਵੀ ਕਿਸਾਨਾਂ ਦੀ ਟਰਾਲੀ ਚੋਰੀ ਦੇ ਵਿੱਚ ਇਹਨਾਂ ਤੇ ਇਕੱਲੇ ਇਲਜ਼ਾਮ ਨਹੀਂ ਲੱਗੇ, ਉੱਥੋਂ ਤਾਂ ਸਬੂਤ ਸਹਿਤ ਟਰਾਲੀਆਂ ਫੜੀਆਂ ਵੀ ਗਈਆਂ ਨੇ। ਔਰ ਹੁਣ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਨਾਮ ਟਰਾਲੀ ਚੋਰ ਕਹਿ ਕੇ ਜ਼ਿਆਦਾ ਜਾਣਿਆ ਜਾਂਦਾ। ਸੋ ਇਸ ਤੋਂ ਵੱਡਾ ਧੋਖਾ ਪੰਜਾਬ ਦੇ ਨਾਲ ਕੀ ਹੋਊ, ਇਸ ਤੋਂ ਵੱਡਾ ਕਿਸਾਨ ਦੀ ਪਿੱਠ ਦੇ ਵਿੱਚ ਛੁਰਾ ਕੀ ਹੋਊਗਾ ਕਿ ਜਿਹੜੇ ਕਹਿੰਦੇ ਸੀ ਅਸੀਂ ਪੰਜਾਂ ਮਿੰਟਾਂ 'ਚ ਐਮਐਸਪੀ ਦੇਵਾਂਗੇ, ਐਮਐਸਪੀ ਤਾਂ ਦੇਣੀ ਕੀ ਸੀ, ਉਹ ਕਿਸਾਨਾਂ ਦਾ ਸਮਾਨ ਹੁਣ ਚੋਰੀ ਕਰ ਕਰਕੇ ਆਪਣੇ ਘਰ ਭਰ ਰਹੇ ਨੇ। ਇਸ ਤੋਂ ਵੱਡੇ ਮਾੜੇ ਹਾਲਾਤ, ਇਸ ਤੋਂ ਵੱਡੀ ਤਰਾਸਦੀ ਪੰਜਾਬ ਦੀ ਕੀ ਹੋਏਗੀ?
ਲਾਲਕਾ ਜੀ, ਅਹ ਜਿਹੜੀ ਟਰਾਲੀ ਚੋਰੀ ਲੈ ਕੇ ਦੋਸ਼ ਲੱਗੇ ਸੀ, ਗ੍ਰਿਫਤਾਰ ਨਹੀਂ ਕਰ ਰਹੀ ਪੁਲਿਸ, ਤੇ ਉੱਪਰ ਦੋਸ਼ ਲੱਗੇ ਨੇ ਵੀ ਉਹਨਾਂ ਦਾ ਸਾਥ ਦੇ ਰਹੀ ਹੈ।
ਕੋਈ ਇਸ ਮਸਲੇ 'ਚ ਇੱਕ ਸਵਾਲ ਖੜਾ ਹੁੰਦਾ ਹੈ ਕਿ ਜਿਹੜੀਆਂ ਟਰਾਲੀਆਂ ਚੋਰੀ ਕੀਤੀਆਂ ਗਈਆਂ ਉਹ ਸਰਕਾਰ ਨੇ ਕੀਤੀਆਂ ਨੇ, ਕਿਉਂਕਿ ਸਰਕਾਰ ਦਾ ਜਿਹੜਾ ਪੰਕਜ ਪੱਪੂ ਜੇ ਇੱਥੇ ਲਾਈਵ ਹੋਇਆ, ਤੁਸੀਂ ਸਾਰੇ ਲੋਕਲ ਪੱਤਰਕਾਰ ਜਾਣਦੇ ਹੋ ਕਿ ਉਹਨੇ ਕਿਹਾ ਸੀਗਾ ਕਿ ਸਾਨੂੰ ਡੀਸੀ ਸਾਹਿਬਾਨ ਨੇ ਡਿਊਟੀ ਲਗਾਈ ਸੀ ਕਿ ਉੱਥੇ ਜਾ ਕੇ ਜਿਹੜਾ ਹੈਗਾ ਉੱਥੋਂ ਸਮਾਨ ਇਕੱਠਾ ਕਰਕੇ ਵਾਪਸ ਕਿਤੇ ਹੋਰ ਰੱਖਣਾ। ਇਹਨਾਂ ਲੋਕਾਂ ਨੂੰ ਡੀਸੀ ਸਾਹਿਬ ਨੇ ਜੇ ਡਿਊਟੀ ਲਗਾਈ ਹੈ ਤਾਂ ਡੀਸੀ ਨੂੰ ਕਿਸ ਵਿਅਕਤੀ ਨੇ ਹੁਕਮ ਦਿੱਤਾ? ਇਹ ਮੁੱਖ ਮੰਤਰੀ ਦੇ ਹੁਕਮਾਂ ਦੇ ਉੱਪਰ ਟਰਾਲੀਆਂ ਚੋਰੀ ਕੀਤੀਆਂ ਗਈਆਂ। ਸੋ ਇਹ ਸਵਾਲ ਹੈਗਾ ਕਿ ਜਿਹੜੇ ਐਮਐਲਏ ਸਾਹਿਬਾਨ ਨੇ ਜਿਹੜਾ ਸਾਡਾ ਪੰਕਜ ਚੋਰੀ ਕਰਕੇ ਲੈ ਕੇ ਆਇਆ, ਇਹ ਪੰਕਜ ਚੋਰੀ ਕਰਕੇ ਨਹੀਂ ਲੈ ਕੇ ਆਇਆ, ਉਹਦੀ ਧਰਮ ਪਤਨੀ ਮਿਊਨਿਸਪੈਲਿਟੀ ਦੀ ਪ੍ਰਧਾਨ ਹੈ, ਉਹਦੇ ਆਰਡਰਾਂ ਦੇ ਉੱਪਰ ਟਰਾਲੀਆਂ ਉੱਥੇ ਗਈਆਂ ਨੇ। ਤੇ ਜੇ ਚੋਰੀਆਂ ਕੀਤੀਆਂ ਤਾਂ ਜਿੱਥੇ ਪੰਕਜ ਪੱਪੂ ਦੇ ਉੱਪਰ ਪਰਚਾ ਦਿੱਤਾ ਗਿਆ, ਉੱਥੇ ਜਿਹੜੀ ਮੌਜੂਦਾ ਪ੍ਰਧਾਨ ਹੈ ਉਹਦੇ ਉੱਪਰ ਵੀ ਪਰਚਾ ਦੇਣਾ ਚਾਹੀਦਾ। ਤੇ ਜਿਹੜੀਆਂ ਟਰਾਲੀਆਂ ਨੇ ਸਰਕਾਰ ਨੇ ਚੋਰੀਆਂ ਕੀਤੀਆਂ ਨੇ, ਔਰ ਵੱਡੇ ਦਿਨਾਂ ਤੋਂ ਕਾਫੀ ਦਿਨਾਂ ਤੋਂ ਇੱਥੇ ਰੌਲਾ ਪੈ ਰਿਹਾ। ਕੱਲ੍ਹ ਐਮਐਲਏ ਬੋਲਿਆ, ਉਹ ਗੋਲਮੋਲ ਜਿਹੀ ਗੱਲ ਕਰ ਗਿਆ। ਸੋ ਇਸ ਕਰਕੇ ਸਪਸ਼ਟ ਕਰੇ ਸਰਕਾਰ, ਮੁੱਖ ਮੰਤਰੀ ਬੋਲੇ ਇਸ ਗੱਲ ਤੇ ਕਿ ਟਰਾਲੀ ਚੋਰੀਆਂ ਕਿਸ ਦੇ ਹੁਕਮ ਨਾਲ ਹੋਈਆਂ ਨੇ ਤੇ ਕਿਹੜੇ ਕਿਹੜੇ ਸ਼ਹਿਰਾਂ 'ਚ ਗਈਆਂ ਨੇ। ਇਹ ਮਿਊਨਿਸਪੈਲਿਟੀ ਦੀ ਸਾਰੀਆਂ ਮਿਊਨਿਸਪੈਲਿਟੀਆਂ ਜਿੰਨੀਆਂ ਉੱਥੇ ਲੱਗੀਆਂ ਸੀਗੀਆਂ, ਇਹ ਸਾਰੇ ਸਮਾਨ ਉੱਥੋਂ ਜਿਹੜਾ ਲੋਕਾਂ ਨੂੰ ਭੁਲੇਖਾ ਦੇ ਕੇ ਸਰਕਾਰ ਨੇ ਉੱਥੇ ਬੁਲਾ ਲਿਆ ਤੇ ਉਸ ਤੋਂ ਬਾਅਦ ਸਮਾਨ ਜਿਹੜਾ ਚੋਰੀ ਕਰਕੇ ਸਰਕਾਰ ਲੈ ਗਈ, ਇਹ ਸਰਕਾਰ ਜ਼ਿੰਮੇਵਾਰ ਹੈ। ਤੇ ਕਿਸਾਨਾਂ ਨੂੰ ਵੀ ਚਾਹੀਦਾ ਕਿ ਸਰਕਾਰ ਦੇ ਖਿਲਾਫ ਬੋਲਣ। ਇੱਕ ਇਕੱਲਾ ਪੰਕਜ ਪੱਪੂ ਨਹੀਂ, ਸਰਕਾਰ ਇਸ ਗੱਲ 'ਚ ਮੁੱਖ ਮੰਤਰੀ ਇਨਵੋਲਵ ਹੈਗਾ, ਮੁੱਖ ਮੰਤਰੀ ਤੇ ਵੀ ਸਵਾਲ ਕਰਨੇ ਚਾਹੀਦੇ ਨੇ।